ਜਿਹੜੇ ਆਪਣੇ ਛੇ ਪੰਚਾਇਤਾਂ, ਚਲੋ ਪਹਿਲਾਂ ਵੀ ਅਪ ਨਹੀਂ ਹੋਇਆ, ਚਲ ਆਪਾਂ ਹੁਣ ਕਰ ਲਿਆ, ਚੱਲ ਸਾਰੇ ਬੈਠੇ ਆ, ਸਾਰਿਆਂ ਦਾ ਧੰਨਵਾਦ। ਆਪਾਂ ਨੂੰ ਲੋਕਾਂ ਨੇ ਵੋਟਾਂ ਪਾ ਕੇ ਚੁਣਿਆ, ਆਪਾਂ ਨੂੰ ਜ਼ਿੰਮੇਵਾਰੀ ਦਿੱਤੀ ਆ, ਉਥੋਂ ਉਮੀਦ ਇਹੀ ਕਰਦੇ ਆ ਵੀ ਮਤੇ ਪਾਓ, ਸ਼ਿਕਾਇਤਾਂ ਕਰੋ, ਕੋਈ ਹੱਲ ਲੱਭੋ। ਇਸੇ ਵਾਸਤੇ ਆਪਾਂ ਇਕੱਠੇ ਹੋ ਕੇ ਬੈਠੇ ਆ ਇੱਥੇ ਵੀ ਇਹ ਕਿੱਦਾਂ ਹੱਲ ਕਰ ਸਕਦੇ ਆ ਆਪਾਂ, ਕੌਣ ਕਿਵੇਂ ਚੁਕਾਏ ਜਾਣ ਤੇ ਜਿਹੜੇ ਛੁਡਾ ਕੇ ਲਿਆਉਂਦੇ ਆ ਉਹਨਾਂ ਦਾ ਕੀ ਵਿਰੋਧ ਕੀਤਾ ਜਾਵੇ। ਸਿਰਫ ਇੱਕ ਸਮੱਸਿਆ, ਸਿਰਫ ਸਮੱਸਿਆ ਵਾਲੇ ਪਾਸੇ ਤੁਹਾਡਾ ਧਿਆਨ ਦਵਾਇਆ, ਇਹਦਾ ਹੱਲ ਉੱਥੋਂ ਭਾਲੋ। ਬਾਕੀ ਵੀਹ ਮੁੱਦੇ ਹੋਰ ਇਹਦੇ ਨਾਲ ਜੁੜੇ ਹੋਏ ਆ, ਉਹ ਹੈ ਨਸ਼ੇ ਨਾਲ ਹੀ ਜੁੜੇ ਹੋਣਗੇ। ਠੀਕ ਹੈ ਜੀ, ਆਹੀ ਬੇਨਤੀ ਆ, ਸਿਰਫ ਇੱਕ ਧਿਆਨ ਦਿੱਤਾ ਤੁਹਾਨੂੰ ਵੀ ਆ ਕੇ ਮੰਡੀ ਵਾਲੇ ਪਾਸੇ ਦੇਖ ਲਓ, ਜਿਹੜੇ ਥਾਵਾਂ ਤੇ ਵਿਕੀ ਜਾਂਦੇ ਆ ਉਹਨਾਂ ਦੇ ਬਾਰਾਂ ਮੂਹਰੇ ਰਸ਼ ਦੇਖ ਲਓ, ਜਿਹੜੇ ਬੰਦੇ ਕੱਲ੍ਹ ਮਲੰਗਾਂ ਨੂੰ ਤੁਰੇ ਫਿਰਦੇ ਸੀ ਅੱਜ ਉਹਨਾਂ ਦੀ ਟੌਰ ਦੇਖ ਲਓ। ਤੇ ਬਾਕੀ ਰੱਬ ਦੇ ਘਰ ਦੀ ਗੱਲ ਕਰੀਏ, ਜਿਹੜੇ ਕੱਲ੍ਹ ਛਾਏ ਫਿਰਦੇ ਸੀ ਅੱਜ ਉਹਨਾਂ ਦੀਆਂ ਟੁੱਟੀਆਂ ਭੱਜੀਆਂ ਵੱਢੀਆਂ ਲੱਤਾਂ ਦੇਖ ਲਿਓ, ਜਾਂ ਉਹ ਜਿਹੜੇ ਨਸ਼ਾ ਵੇਚਦੇ ਉੱਜੜਦੇ ਦੇਖ ਲਿਓ। ਗੱਲ ਤਾਂ ਸਾਰੇ ਪਾਸੇ ਸਾਡੀ ਸੇਮ, ਹੱਲ ਤਾਂ ਹੋ ਹੀ ਜਾਂਦਾ, ਪਰ ਜਿਹੜਾ ਆਪਣੇ ਲੈਵਲ ਤੇ ਕੁਝ ਕਰਨ ਵਾਲਾ ਹੈਗਾ ਉਹ ਦੇਖੋ ਵੀ ਆਪਾਂ ਕਰ ਕਿਵੇਂ ਸਕਦੇ। ਬਸ ਆਹ ਸਮੱਸਿਆ ਸੀਗੀ, ਇਹਦਾ ਹੱਲ ਕਿਵੇਂ ਕਰਨਾ। ਬਾਕੀ ਸਾਰੇ ਮੈਂਬਰ ਬੈਠੇ ਆ, ਆਪਣੀਆਂ ਪੰਚਾਇਤਾਂ ਬੈਠੇ ਆ, ਪੂਰਾ ਪੈਨਲ ਬੈਠਾ ਆਪਣਾ, ਨਾ ਤਾਂ ਕੋਈ ਸਿਆਸੀ ਇਕੱਠ ਆਪਣਾ, ਸਿਰਫ ਆਪਣੇ ਟੱਬਰ ਵਾਂਗੂ ਬੈਠੇ ਆ। ਜਿਵੇਂ ਆਪਾਂ ਇਹਨੂੰ ਹੱਲ ਕਰ ਸਕਦੇ ਆ ਘਰ ਦੇ ਘਰ ਵਾਂਗੂ, ਉਵੇਂ ਕੀਤਾ ਜਾਵੇ। ਠੀਕ ਹੈ ਜੀ, ਆਪਣੇ ਬਣੋ ਸਾਰੇ ਪਾਸੇ ਆਸੇ ਪਿੰਡਾਂ ਦੇ ਜਿਹੜੇ ਧੱਕੇ ਧਕਾਏ ਲੋਕ, ਉਹ ਆਪਣੇ ਪਿੰਡ ਜਾ ਕੇ ਗਏ। ਔਰ ਸ਼ਰਮ ਦੀ ਗੱਲ ਹੈ, ਜਿਹਨੂੰ ਪੰਚਾਇਤ ਘਰ ਕਹਿੰਦੇ ਆ, ਪੰਚਾਇਤ ਘਰ ਵੀ ਚਿੱਟਿਆਂ ਦਾ ਅੱਡਾ ਬਣਿਆ ਹੋਇਆ। ਜਿਹਨੂੰ ਸੁਵਿਧਾ ਸੈਂਟਰ ਕਹਿੰਦੇ, ਉੱਥੇ ਸਿੱਧਾ ਪੂਰੀ ਸੁਵਿਧਾ ਮਿਲੀ ਵੀ ਹੈ ਚਿੱਟਾ ਲਾਉਣ ਦੀ। ਬਾਈ ਜੀ ਹੁਣ ਜਾ ਕੇ ਦੇਖ ਲਓ, ਲਾਈਟਰ, ਪੰਨੀਆਂ, ਪਾਣੀ, ਕੋਈ ਟੀਕੇ, ਸਰਿੰਜਾਂ ਸਭ ਮਿਲ ਜਾਣਗੀਆਂ। ਇਹ ਸਮੱਸਿਆਵਾਂ ਮੰਡੀ 'ਚ ਜਾਂਦੇ ਆ, ਮੰਡੀ 'ਚ ਜਾ ਕੇ ਦੇਖ ਲਓ, ਜਿਹੜੇ ਬੰਦੇ ਵੇਚਦੇ ਆ ਉਹਨਾਂ ਦੇ ਬਾਰਾਂ 'ਚ ਜਾ ਕੇ ਦੇਖ ਲਓ, ਪਤਾ ਸਾਰਿਆਂ ਨੂੰ ਆ ਕੌਣ ਕੌਣ ਵੇਚੀ ਜਾਂਦਾ। ਠੀਕ ਹੈ ਜੀ, ਇੰਨੀ ਕੁ ਬੇਨਤੀ ਆ। ਆਹ ਸਮੱਸਿਆ ਜ਼ਰੂਰ ਹੈ ਆਪਣੇ ਕੋਲ, ਇਹਦਾ ਹੱਲ ਕਿਵੇਂ ਆ ਉਹ ਆਪਾਂ ਸਾਰੇ ਪਿੰਡ ਵਾਲਿਆਂ ਨੇ ਬੈਠ ਕੇ ਕਰਨਾ। ਇਹ ਹੱਲ ਤੇ ਵਿਚਾਰਾ ਤੁਸੀਂ ਜਿਵੇਂ ਮਰਜ਼ੀ ਕਰ ਲਓ, ਆਹ ਸਮੱਸਿਆ ਜ਼ਰੂਰ ਹੈਗੀ ਆ ਔਰ ਸਾਰਿਆਂ ਨੂੰ ਪਤਾ। ਕੱਲੇ ਕੱਲੇ ਬੰਦਿਆਂ ਨੂੰ ਕਿਹਾ ਵੀ ਸੀਗਾ ਵੀ ਜਿਨ੍ਹਾਂ ਦੇ ਜਵਾਕ ਪੀਂਦੇ ਉਹ ਉਹ ਘਰ ਆਓ ਵੀ ਲਾਜ਼ਮੀ। ਪਤਾ ਨਹੀਂ ਕਿਹੜੀ ਸ਼ਰਮ ਸ਼ਰਮੇ ਇੱਕ ਦੋ ਬੈਠੇ ਆਏ ਵੀ ਹੈਗੇ ਬੰਦੇ ਜਿਹੜੇ ਕਰਦੇ ਆ, ਉਹ ਵੀ ਇੱਥੇ ਆਏ ਆ, ਧੰਨਵਾਦ ਬਈ ਉਹਨਾਂ ਦਾ। ਅੰਦਰ ਮਾੜੀ ਮੋਟੀ ਚਣਕ ਹੋਊਗੀ ਜ਼ਰੂਰ ਉਹਨਾਂ ਦੇ, ਉਹ ਭਾਵੇਂ ਪੰਨੀ ਲਾ ਕੇ ਆਏ ਹੋਣ, ਮੈਨੂੰ ਨਹੀਂ ਪਤਾ, ਦੋ ਲਾ ਦੋ ਦਿਨ ਪਹਿਲਾਂ ਲਾਈ ਹੋਈ ਨੂੰ ਇਹ ਵੀ ਨਹੀਂ ਪਤਾ, ਪਰ ਉਹ ਲਾਉਂਦੇ ਆ। ਪਰ ਜੇ ਇਕੱਠ 'ਚ ਆ ਗਿਆ ਬਾਈ ਜੀ, ਜੀ ਆਇਆਂ ਕਹਿਣਾ ਬਣਦਾ, ਹੋ ਸਕਦਾ ਛੱਡਣਾ ਚਾਹੁੰਦੇ ਹੋਣ। ਕਿਵੇਂ ਛਡਾਉਣਾ, ਕਿੱਦਾਂ ਕੈਂਪ ਕਰਨਾ, ਇਹ ਆਪਣੇ ਆਪ ਦੀ ਬੈਠ ਕੇ ਕਰਨ ਵਾਲੀ ਵਿਚਾਰ ਹੈਗੀ ਆ, ਉਹ ਆਪਾਂ ਬਾਅਦ 'ਚ ਦੇਖੀ ਜਾਵਾਂਗੇ। ਆਹ ਸਮੱਸਿਆ ਸਮੱਸਿਆ ਵਾਲੇ ਪਾਸੇ ਤੁਹਾਨੂੰ ਤੀਰ ਦਿਖਾਤਾ, ਇਹ ਤੋਂ ਹੱਲ ਕਿਵੇਂ ਕਰਨਾ ਹੁਣ ਤੁਸੀਂ ਬੈਠ ਕੇ ਉਸੇ ਕੰਮ ਵਾਸਤੇ ਆਪਾਂ ਇਕੱਠੇ ਹੋਏ। ਧੰਨਵਾਦ ਜੀ।
ਬੁਲਾ ਦਿਓ।
ਬਸ ਆ ਬਾਈ ਨੂੰ ਬੁਲਾ ਲਓ।
ਨਹੀਂ, ਬੁਲਾ ਦਿਓ
ਬਾਈ ਜੀ ਕਰੋ।
ਬਹੁਤ ਹੀ ਸਤਿਕਾਰਯੋਗ ਸਾਰੇ ਨਗਰ ਵਾਸੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਉਂਕਿ ਜਿਹੜੀਆਂ ਇਹ ਲਾਹਮਤਾਂ ਚਿੰਬੜੀਆਂ ਹੋਈਆਂ, ਇਹ ਬਹੁਤ ਮਾੜੀਆਂ ਨੇ, ਕਿਉਂਕਿ ਸਾਡੀਆਂ ਜਵਾਨੀਆਂ ਬਰਬਾਦ ਹੁੰਦੀ ਜਾ ਰਹੀ ਆ। ਇਹਦੇ ਨਾਲ ਸਾਨੂੰ ਸਾਰਿਆਂ ਨੂੰ ਇਕੱਠੇ ਹੋਣਾ ਪੈਣਾ, ਇੱਕ ਪਲੇਟਫਾਰਮ ਤੇ ਇੱਕ ਮੁੱਠ ਇਕੱਠੇ ਹੋਣਾ ਪੈਣਾ। ਸਭ ਤੋਂ ਪਹਿਲਾਂ ਤਾਂ ਜਿਹੜੇ ਸਾਡੇ ਅਠੱਤੀ ਮੈਂਬਰ ਆ, ਛੇ ਸਰਪੰਚ ਆ ਤੇ ਤਕਰੀਬਨ ਪੰਜ ਛੇ ਨੰਬਰਦਾਰ, ਜਿਹੜੇ ਜਦੋਂ ਕੋਈ ਉਹ ਜੇ ਗਲਤ ਅਨਸਰਾਂ 'ਚ ਚੋਰੀਆਂ ਕਰਦੇ ਆ, ਚਾਹੇ ਉਹ ਮਤਲਬ ਨਸ਼ਾ ਵੇਚਦੇ ਆ, ਉਹਨਾਂ ਦੀ ਤਸਦੀਕ ਕਰਨ ਉਹ ਜਾਂਦੇ ਆ, ਕਿਉਂਕਿ ਅਹੁਦੇਦਾਰ ਬੰਦਾ ਜਿਹੜਾ ਉਹਦੀ ਜ਼ਮਾਨਤ ਦਾ ਉਹਦੀ ਤਸਦੀਕ ਕਰਦਾ। ਇਹ ਆਪਾਂ ਗੁਰੂ ਘਰ ਬੈਠਿਆ ਸਾਰੇ ਸਰਪੰਚਾਂ ਨੂੰ, ਪੰਚ- ਮੈਂਬਰ ਪੰਚਾਇਤਾਂ ਨੂੰ, ਸਾਰੇ ਨੰਬਰਦਾਰਾਂ ਨੂੰ ਬੁਲਾ ਕੇ ਇਹ ਪ੍ਰਣ ਕਰਕੇ ਵੀ ਅਸੀਂ ਕਿਸੇ ਦੀ ਚੋਰ ਦੀ ਤਸਦੀਕ ਨਹੀਂ ਕਰਨੀ ਜਿਹੜਾ ਉਹਨਾਂ ਦਾ ਜ਼ਮਾਨਤੀ ਜਾਊਗਾ। ਜਿਹੜੇ ਲੋਕ ਇਹ ਕੰਮ ਕਰਦੇ ਆ, ਏਡੀ ਗੱਲ ਨਹੀਂ, ਉਹ ਸ਼ੇਰ ਨਹੀਂ। ਜੇਕਰ ਆਪਾਂ ਸਾਰੇ ਪਿੰਡ ਵਾਲੇ ਲਾਭਵੰਤ ਇਕੱਠੇ ਹੋ ਜਾਈਏ, ਉਹਨਾਂ ਨੂੰ ਫੜੀਏ, ਫੜ ਕੇ ਉਹਨਾਂ ਦੇ ਪਰਚੇ ਦਰਜ ਕਰੀਏ, ਜਿਹੜਾ ਉਹਨਾਂ ਬੰਦੇ ਦੀ ਜ਼ਬਾਨ ਦਿੰਦਾ ਉਹਨਾਂ ਦਾ ਮੁਕੰਮਲ ਬਾਈਕਾਟ ਕਰਕੇ ਉਹਨਾਂ ਦਾ ਡਟ ਕੇ ਵਿਰੋਧ ਕਰੀਏ। ਇੱਕ ਵਹੀਕਲ ਲੈ ਕੇ ਕੋਈ ਵੀ ਸਾਰੇ ਪਿੰਡ ਦੇ ਵਿੱਚ ਅਨਾਊਂਸਮੈਂਟ ਕਰਾਈ ਜਾਵੇ, ਗਲੀ ਗਲੀ ਮੁਹੱਲੇ ਮੁਹੱਲੇ ਅਨਾਊਂਸਮੈਂਟ ਕਰਾਈ ਜਾਵੇ ਬਈ ਭਾਈ ਸਾਰੀਆਂ ਪੰਚਾਇਤਾਂ ਵੱਲੋਂ ਇੱਕ ਸਰਬਸੰਮਤੀ ਨਾਲ ਆਹ ਮਤਾ ਪਾਸ ਕੀਤਾ ਗਿਆ ਹੈਗਾ, ਜਿਹੜਾ ਇਹਨਾਂ ਲੋਕਾਂ ਦੀ ਗਲਤ ਅਨਸਰਾਂ ਦੀ ਮਦਦ ਕਰੂਗਾ, ਇਹਨਾਂ ਦੀ ਜ਼ਮਾਨਤ ਕਰਾਊਗਾ, ਇਹਨਾਂ ਦੀ ਤਸਦੀਕ ਕਰੂਗਾ, ਉਹਦਾ ਮੁਕੰਮਲ ਤੌਰ ਤੇ ਬਾਈਕਾਟ ਕੀਤਾ ਜਾਊਗਾ, ਕਿਉਂਕਿ ਉਹਦੇ ਨਾਲ ਡਰ ਪਊਗਾ ਜ਼ਰੂਰ, ਥੋੜਾ ਬਹੁਤਾ ਜ਼ਰੂਰ ਉਹਦੇ ਨਾਲ ਫਰਕ ਪਊਗਾ। ਬਾਕੀ ਇਹ ਜਿਹੜੇ ਅਨਸਰ ਜਦੋਂ ਆਪਣੇ ਹੱਥ ਦੀ ਜੂਹ ਤੇ ਕਦੇ ਵੀ ਆਉਂਦੇ ਆ, ਜਦੋਂ ਵੀ ਕਿਸੇ ਨੂੰ ਮਿਲਦੇ ਆ, ਭਾਵੇਂ ਆਪਾਂ ਸਾਰੇ ਥੋੜਾ ਬਹੁਤਾ ਫੰਡ ਇਕੱਠਾ ਕਰ ਲਈਏ, ਆਪਾਂ ਕੋਈ ਪੰਜ ਚਾਰ ਚੰਗੇ ਐਕਟਿਵ ਮੁੰਡੇ ਰੱਖ ਲਈਏ ਦੋ ਚਾਰ ਮਹੀਨੇ ਵਾਸਤੇ, ਉਹਦੇ ਨਾਲ ਇਹਨੂੰ ਬਹੁਤ ਵੱਡਾ ਥੰਮ ਜ਼ਰੂਰ ਪਊਗੀ, ਠੱਲ ਜ਼ਰੂਰ ਪਊਗੀ। ਸਾਰਿਆਂ ਨੂੰ ਇਕੱਠੇ ਹੋਣਾ ਪੈਣਾ, ਇਹ ਕਿਸੇ ਦਾ ਇੱਕ ਦਾ ਮਸਲਾ ਨਹੀਂ। ਜੇ ਅੱਜ ਮੇਰੇ ਗੁਆਂਢੀ ਦੇ ਘਰ ਅੱਗ ਲੱਗੀ ਹੈ ਤੇ ਉਹਦਾ ਸੇਕ ਮੈਨੂੰ ਵੀ ਟਾਈਮ ਨਾਲ ਪਾ ਕੇ ਆਉਣਾ ਹੀ ਆਉਣਾ ਗਾ। ਇਹ ਨਾ ਸੋਚੋ ਵੀ ਯਾਰ ਸਾਡੇ ਬੱਚੇ ਤਾਂ ਸਹੀ ਲੈਣ ਲੱਗੇ ਆ, ਬਚੇ ਵੇ ਆ, ਸਾਡੇ ਬੱਚੇ ਤਾਂ ਵਿਦੇਸ਼ਾਂ 'ਚ ਬੈਠੇ ਆ, ਸਾਰੀ ਉਹਨਾਂ ਨੇ ਵਿਦੇਸ਼ਾਂ 'ਚ ਵੀ ਬੈਠੇ ਰਹਿਣਾ, ਆਉਣਾ ਇੱਥੇ ਹੀ ਆ, ਆਪਦੇ ਪੰਜਾਬ 'ਚ ਹੀ, ਆਪਣੇ ਇਹਨਾਂ ਪਿੰਡਾਂ 'ਚ ਹੀ ਆਉਣਾ ਗਾ। ਇਸ ਕਰਕੇ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਇੱਕ ਪਲੇਟਫਾਰਮ ਕਰ ਦ੍ਰਿੜਤਾ ਔਰ ਦ੍ਰਿੜ ਔਰ ਜੁਰਤ ਨਾਲ ਸਾਨੂੰ ਇਸ ਜਿਹੜੀ ਇਹ ਨਸ਼ਿਆਂ ਦੀ ਤੇ ਗਲਤ ਅਨਸਰਾਂ ਲੋਕ ਇਹਨਾਂ ਦਾ ਡਟ ਕੇ ਵਿਰੋਧ ਕਰਕੇ, ਇਹਨਾਂ ਤੋਂ ਡਰਨ ਦੀ ਲੋੜ ਨਹੀਂ, ਡਰਾਉਣ ਦੀ ਲੋੜ ਨਹੀਂ, ਕਿਉਂਕਿ ਮਾੜੇ ਅਨਸਰ ਆ, ਇਹਨਾਂ ਨੂੰ ਮਾੜੇ ਬਣ ਕੇ ਟੱਕਰਨਾ ਪੈਣਾ। ਚਾਹੇ ਉਹ ਭਾਵੇਂ ਵਿੱਚ ਬੈਠੇ ਹੋਣ, ਚਾਹੇ ਉਹ ਬਾਹਰ ਬੈਠੇ ਹੋਣ, ਉਹਨਾਂ ਦਾ ਮੁਕੰਮਲ ਬਾਈਕਾਟ। ਜਿਹੜੇ ਪਰਿਵਾਰਾਂ ਦੇ ਬੱਚੇ ਖਾਂਦੇ ਆ ਜਾਂ ਲੱਗੇ ਵੇ ਆ, ਉਹਨਾਂ ਦੇ ਘਰਾਂ ਵਿੱਚ ਜਾ ਕੇ ਸਾਰਿਆਂ ਨੂੰ ਉਹਨਾਂ ਨੂੰ ਪ੍ਰੇਰਿਤ ਕਰੀਏ ਵੀ ਭਾਈ ਇਹਨਾਂ ਨੂੰ ਤੁਸੀਂ ਜਾਂ ਜਮ੍ਹਾਂ ਕਰਵਾਓ ਜਾਂ ਕਿਸੇ ਨਾ ਕਿਸੇ ਸੈਂਟਰ ਦੇ ਵਿੱਚ ਜਮ੍ਹਾਂ ਕਰਾ ਕੇ ਜੇ ਇਹਦਾ ਕਿਵੇਂ ਨਾ ਕਿਵੇਂ ਛੁਡਵਾਓ। ਏਡੀ ਗੱਲ ਨਹੀਂ, ਜਦੋਂ ਕੋਈ ਉਹ ਪਰਿਵਾਰ ਜੇ ਕੋਈ ਉਹਨਾਂ ਦੀ ਮਦਦ ਕਰਨ ਲਈ, ਆਪਾਂ ਸਾਰੇ ਇਕੱਠੇ ਰਲ ਮਿਲ ਕੇ ਉਹਦੀ ਮਦਦ ਕਰ ਦਈਏ। ਜੇ ਉਹ ਪਰਿਵਾਰ ਉਹ ਸਮਰੱਥ ਨਹੀਂ, ਉਹਦੇ ਇਲਾਜ ਕਰਾਉਣ ਦਾ ਸਮਰੱਥ ਨਹੀਂ, ਉਹਨੂੰ ਸੈਂਟਰ ਜਮ੍ਹਾਂ ਨਹੀਂ ਕਰਾ ਸਕਦਾਗਾ, ਏਡੀ ਕੋਈ ਗੱਲ ਨਹੀਂ। ਜੇ ਆਪਾਂ ਸਾਰਾ ਨਗਰ ਬੈਠਾ, ਸਾਰੇ ਨਗਰ ਵਾਸਤੇ ਕੀ ਚੀਜ਼ ਆ, ਹੋਰ ਵੀ ਕਿਹੜਾ ਆਪਾਂ ਕੰਮ ਨਹੀਂ ਕਰਦੇਗੇ।
ਇਸ ਕਰਕੇ ਸਾਨੂੰ ਸਾਰਿਆਂ ਨੂੰ ਲਾਮਬੰਦ ਹੋ ਕੇ ਅਸੀਂ ਆਪਣੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਇਸ ਗੱਲ ਦਾ ਵਿਸ਼ਵਾਸ ਔਰ ਯਕੀਨ ਦਿਵਾਉਂਦੇ ਹਾਂ, ਕਿਉਂਕਿ ਜੇਕਰ ਆਪਾਂ ਆਖੀਏ ਇਕੱਲੀ ਪੰਚਾਇਤਾਂ ਦੀ ਜ਼ਿੰਮੇਵਾਰੀ ਹੈ, ਸਰਕਾਰਾਂ ਇਕੱਲੀਆਂ ਪੰਚਾਇਤਾਂ ਸਰਕਾਰਾਂ ਨੇ ਵੀ ਕੁਛ ਨਹੀਂ ਕਰਨਾ ਹੁੰਦਾ, ਸਾਨੂੰ ਸਾਰਿਆਂ ਨੂੰ ਨਾਲ ਸਾਥ ਦੇਣਾ ਪਊਗਾ, ਕਿਉਂਕਿ ਪੰਚਾਇਤਾਂ ਦੀ ਹੋਰ ਵੀ ਬਹੁਤ ਸਾਰੀ ਜ਼ਿੰਮੇਵਾਰੀ ਬਣਦੀ ਆ। ਹੁਣ ਜੇ ਆਪਾਂ ਸਾਰਾ ਟੁੱਲਾ ਪੰਚਾਇਤਾਂ ਦੀ ਭੰਦ ਗਏ ਵੀ ਪੰਚਾਇਤਾਂ ਹੀ ਇਹ ਕੰਮ ਕਰਨ, ਕਿਉਂਕਿ ਪੰਚਾਇਤਾਂ ਦੇ ਹੋਰ ਡਿਵੈਲਪਮੈਂਟ ਦੇ ਕੰਮ ਹੋਰ ਕਰਨ ਵਾਲੇ ਬਹੁਤ ਹੁੰਦੇ ਆ। ਪੰਚਾਇਤਾਂ ਦਾ ਹੀ ਇਹੀ ਫਰਜ਼ ਬਣਦਾ ਗਾ, ਭਾਵੇਂ ਉਹ ਬੰਦੇ ਰੱਖਣ, ਭਾਵੇਂ ਉਹ ਫੰਡ ਇਕੱਠਾ ਕਰਨ, ਅਸੀਂ ਹਰ ਫੰਡ ਦੇਣ ਨੂੰ ਤਿਆਰ ਆ। ਜਿਹੜੇ ਬੰਦਿਆਂ ਨੂੰ ਫੜਨ ਵਾਸਤੇ ਭਾਵੇਂ ਮੋਟਰਸਾਈਕਲਾਂ ਦੇ ਕੋਈ ਪੰਜ ਚਾਰ ਮੁੰਡੇ ਰੱਖਣ, ਜਿਹੜੇ ਬੰਦਿਆਂ ਤੇ ਪੂਰੀ ਨਿਗਾਹ ਰੱਖਣ, ਤੇ ਜਦੋਂ ਵੀ ਕਦੇ ਆਉਂਦੇ ਆ ਇਹਨਾਂ ਨੂੰ ਉਸੇ ਤਰ੍ਹਾਂ ਫੜ ਕੇ ਇਹਨਾਂ ਦੇ ਪਰਚੇ ਦਰਜ ਕਰਾਏ ਜਾਵੇ ਤੇ ਜੁਰਮ ਦੇ ਵਿੱਚ ਵਾਧਾ ਕਰਾ ਕੇ ਕੋਈ ਹੋਰ ਸੰਗੀਨ ਧਾਰਾ ਲਾਵੇ, ਤਾਂ ਕਿ ਇਹਨਾਂ ਦੀ ਜਿਹੜੀ ਦੋ ਦੋ ਚਾਰ ਚਾਰ ਸਾਲ ਜ਼ਮਾਨਤ ਨਾ ਹੋ ਸਕੇ। ਤੇ ਪੁਲਿਸ ਵੀ ਆਪਾਂ ਨੂੰ ਜ਼ਰੂਰ ਇਸ ਕੰਮ ਵਾਸਤੇ ਸਹਿਯੋਗ ਦੇਊਗੀ। ਜਦੋਂ ਆਪਾਂ ਚੰਗਾ ਕੰਮ ਕਰਾਂਗੇ ਤੇ ਪੁਲਿਸ ਵੀ ਸਹਿਯੋਗ ਦੇਊਗੀ। ਜਦੋਂ ਆਪਾਂ ਸਾਰੇ ਇਕੱਠੇ ਆ ਤੇ ਕਿਸੇ ਜ਼ਰੂਰਤ ਨਹੀਂ ਕਿਸੇ ਪੁਲਿਸ ਅਫਸਰ ਦੀ, ਕਿਸੇ ਕੋਈ ਛੱਡ ਜੂਗਾ, ਤੇ ਨਾ ਹੀ ਆਪਾਂ ਨੂੰ ਇਹੋ ਜਿਹੇ ਲੋਕਾਂ ਦੇ ਮਗਰ ਜਾਣਾ ਚਾਹੀਦਾ ਗਾ। ਜੇਕਰ ਆਪਾਂ ਜਾਂਦੇ ਹਾਂ ਜਾਂ ਉਹਨਾਂ ਨੂੰ ਛੁਡਾਉਂਦੇ ਜਾਂ ਉਹਨਾਂ ਦੀ ਜ਼ਮਾਨਤਾਂ ਕਰਾਉਂਦੇ ਤਾਂ ਅਸੀਂ ਵੀ ਓਡੇ ਗੁਨਾਹਗਾਰ ਹਾਂ। ਇੰਨੀਆਂ ਕੁ ਬੇਨਤੀਆਂ ਕਰਦਾ ਹੁੰਦਾ ਮੈਂ ਤੁਹਾਨੂੰ ਇੱਕ ਵਾਰ ਫਿਰ ਇਸ ਗੱਲ ਦਾ ਵਿਸ਼ਵਾਸ ਔਰ ਯਕੀਨ ਦਿਵਾਉਣਾ ਕਿ ਸਾਨੂੰ ਜੋ ਵੀ ਸੇਵਾ, ਜੋ ਵੀ ਡਿਊਟੀ ਲਾਓਗੇ, ਅਸੀਂ ਸਮੁੱਚੇ ਸਾਡੇ ਨਗਰ ਦੇ ਨਾਲ ਆ। ਆਪਾਂ ਸਾਰੇ ਇਕੱਠੇ ਹੋ ਕੇ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਜੋ ਇਹ ਸਾਡੀ ਜਵਾਨੀ ਨੂੰ ਇਹ ਘੁਣੋਂ ਖਾ ਰਹੀ ਹੈ ਬਿਮਾਰੀ, ਇਹ ਜਵਾਨੀ ਨੂੰ ਬਚਾਉਣ ਲਈ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਉਪਰਾਲਾ ਕਰਨਾ ਚਾਹੀਦਾ ਗਾ। ਇੰਨਾ ਕਹਿੰਦਾ ਖਿਮਾ ਦਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲਾਂ ਤਾਂ ਮੇਰੇ ਪਿੰਡ ਦੇ ਸੂਝਵਾਨ, ਮੇਰੇ ਪਿੰਡ ਦੀਆਂ ਛੇ ਪੰਚਾਇਤਾਂ, ਮੈਂਬਰ ਸਾਹਿਬਾਨ, ਹੋਰ ਪਤਵੰਤੇ ਜਿੰਨੇ ਪਹੁੰਚੇ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਤਕਰੀਬਨ ਗੱਲਾਂ ਸਾਰੀਆਂ ਹੋ ਹੀ ਗਈਆਂ। ਇਹਦੇ ਵਿੱਚ ਗੱਲ ਇਹ ਆ ਵੀ ਜਿਹੜੇ ਆਪਣੇ ਪਿੰਡ ਦੇ ਵਿੱਚ, ਮੈਂ ਤਾਂ ਇਹ ਕਹੂੰਗਾ ਵੀ ਚਿੱਟਾ ਵੇਚਦੇ ਆ ਜਾਂ ਕੋਈ ਹੋਰ ਨਸ਼ਾ ਵੇਚਦੇ ਆ, ਪਹਿਲਾਂ ਤਾਂ ਉਹਨਾਂ ਦੇ ਘਰਾਂ ਵਿੱਚ ਜਾ ਕੇ ਇੱਕ ਵਾਰੀ ਉਹਨਾਂ ਨੂੰ ਇਤਲਾਹ ਦੇਣੀ ਚਾਹੀਦੀ ਆ ਵੀ ਅੱਜ ਤੋਂ ਬਾਅਦ ਤੁਸੀਂ ਇਹ ਕੰਮ ਛੱਡ ਦਿਓ। ਜੇ ਉਹ ਨਹੀਂ ਛੱਡਦੇ, ਫਿਰ ਜੇ ਮੰਨ ਲਓ ਆਪਣੇ ਪਿੰਡ ਦੀ ਕੋਈ ਕਮੇਟੀ ਬਣਦੀ ਹੈ ਜਾਂ ਕੋਈ ਪੁਲਿਸ ਪ੍ਰਸ਼ਾਸਨ ਆ, ਉਹਨਾਂ ਦੇ ਧਿਆਨ 'ਚ ਲਿਆ ਕੇ ਉਹਨਾਂ ਦੇ ਘਰਾਂ ਦਾ ਉਹ ਬਾਈਕਾਟ ਕੀਤਾ ਜਾਵੇ ਬਈ ਭਾਈ ਤੁਹਾਡਾ ਸਾਡੇ ਪਿੰਡ ਨਾਲ ਕੋਈ ਸੰਬੰਧ ਨਹੀਂ, ਤੁਸੀਂ ਆਪਦਾ ਕੁਛ ਕਰੋ, ਅਸੀਂ ਕੁਛ ਕਰੀਏ। ਜਿਹੜੇ ਪੀਣ ਵਾਲੇ ਆ ਉਹ ਅੱਜ ਇਸ ਦਲਦਲ ਦੇ ਵਿੱਚ ਫਸ ਚੁੱਕੇ ਆ। ਜੇ ਆਪਾਂ ਕਹੀਏ ਵੀ ਉਹਨਾਂ ਨੂੰ ਅੱਜ ਹੀ ਕੁੱਟ ਕੇ ਸੁਧਾਰ ਲਾਂਗੇ ਜਾਂ ਉਹਨਾਂ ਨੂੰ ਥਾਣੇ ਫੜਾ ਕੇ ਉਹਨਾਂ ਦੇ ਪਰਚੇ ਕਰਾ ਕੇ ਸੁਧਾਰ ਲਾਂਗੇ, ਨਹੀਂ ਸੁਧਰਨਾ। ਅਸੀਂ ਇੱਕ ਦੋ ਬੰਦੇ ਚੁਕਾਏ ਆ ਆਪਦੇ ਖਰਚੇ ਤੇ, ਉਹ ਸੈਂਟਰਾਂ ਦੇ ਵਿੱਚ ਵੀ ਉਹਨਾਂ ਨੇ ਅੱਠ ਅੱਠ ਨੌ ਨੌ ਮਹੀਨੇ ਲਾਏ ਆ। ਹਾਲਾਂ ਉੱਥੋਂ ਤੱਕ ਕਿ ਉਹਨਾਂ ਦੀ ਏਡਜ਼ ਦੀ ਦਵਾਈ ਅਸੀਂ ਉੱਥੇ ਸੈਂਟਰ ਤੱਕ ਆਪ ਪਹੁੰਚਾਉਂਦੇ ਰਹੇ ਹਾਂ, ਕਿਉਂਕਿ ਤਕਰੀਬਨ ਇਹ ਜਿੰਨੇ ਵੀ ਇਹ ਦਲਦਲ 'ਚ ਫਸੇ ਆ ਸਾਰੇ ਤਕਰੀਬਨ ਇਹ ਖਤਰਨਾਕ ਬਿਮਾਰੀਆਂ ਨਾਲ ਗ੍ਰਸਤ ਹੈ ਬੰਦੇ। ਕਾਲਾ ਪੀਲੀਆ ਹੋ ਗਿਆ, ਏਡਜ਼ ਹੋ ਗਈ, ਜੋ ਵੀ ਇਹ ਖਤਰਨਾਕ ਬਿਮਾਰੀਆਂ, ਟੀਬੀ ਵਗੈਰਾ। ਤੇ ਬਾਈ ਜੀ ਉਹ ਅੱਠ ਅੱਠ ਨੌ ਨੌ ਮਹੀਨੇ ਲਾ ਕੇ ਵੀ ਉਹ ਆ ਕੇ ਇੱਥੇ ਫਿਰ ਉਹੀ ਕੁਛ ਕਰੀ ਜਾਂਦੇ ਆ।
ਲਿਸਟ ਬਣਾ ਲਓ, ਜਿਹੜਾ ਕੋਈ ਛੱਡਣਾ ਚਾਹੁੰਦਾ ਉਹ ਪੰਚਾਇਤ ਦੇ ਖਰਚੇ ਤੇ ਹੋਵੇ, ਸਰਕਾਰ ਦੇ ਖਰਚੇ ਤੇ ਹੋਵੇ, ਉਹਨਾਂ ਦਾ ਆਪਾਂ ਇਲਾਜ ਕਰਵਾਈਏ। ਜਿਹੜੇ ਛੱਡਣਾ ਨਹੀਂ ਚਾਹੁੰਦੇ ਉਹਨਾਂ ਦੇ ਖਿਲਾਫ ਜਿਹੜੀ ਕਾਨੂੰਨੀ ਕਾਰਵਾਈ ਜਾਂ ਆਪਦੀ ਆ ਉਹ। ਇੱਕ ਹੋਰ ਗੱਲ ਆ ਵੀ ਆਪਾਂ ਮੰਨ ਲਓ ਅੱਜ ਇੱਥੋਂ ਕੋਈ ਫੈਸਲਾ ਕਰਕੇ ਉੱਠਦੇ, ਕਮੇਟੀ ਬਣਾ ਲਈ ਅੱਜ ਵੀ ਆਹ ਬੰਦੇ ਕੰਮ ਕਰਨਗੇ, ਕੱਲ੍ਹ ਨੂੰ ਉਹ ਬੰਦੇ ਐਕਸ਼ਨ ਲੈ ਲੈਂਦੇ ਆ, ਉਹਨਾਂ ਨੂੰ ਇਹ ਕੱਲ੍ਹ ਨੂੰ ਇੱਥੇ ਘੇਰ ਲੈਣ ਤੇ ਆਪਾਂ ਪਰੇ ਨੂੰ ਮੂੰਹ ਕਰਕੇ ਲੰਘ ਜਾਈਏ ਬਈ ਚੱਲ ਸਾਲਾ ਲੋਟ ਆ ਗਿਆ। ਕੋਈ ਫੈਸਲਾ ਕਰਨਾ ਤੁਸੀਂ ਚਾਚੇ ਤਾਏ ਭਰਾ ਭੈਣ ਸਾਰੇ ਬੈਠੇ ਆ, ਕੋਈ ਇਹੋ ਜਿਹਾ ਫੈਸਲਾ ਲਓ ਕੱਲ੍ਹ ਨੂੰ ਕਿਸੇ ਬੰਦੇ ਨੂੰ ਘੇਰਦੇ ਆ ਉਹਦੇ ਹੱਕ 'ਚ ਖੜੇ ਹੋ। ਦੂਸਰੀ ਗੱਲ ਜਿਵੇਂ ਬਾਈ ਜੀ ਨੇ ਦੱਸ ਦਿੱਤੀ, ਜਿੰਨੇ ਵੀ ਪਿੰਡ ਦੇ ਮੋਹਤਬਾਰ ਆ ਜਾਂ ਜੋ ਵੀ ਆ, ਇਹਨਾਂ ਦੇ ਮਗਰ ਜਾਣਾ ਬਾਈ ਬੰਦ ਕਰੋ। ਜਿੱਥੇ ਫੜੇ ਜਾਂਦੇ ਉੱਥੇ ਇੱਕ ਤਾਂ ਵੀਡੀਓ ਬਣਾਉਣੀ ਬੰਦ ਕਰੋ ਇਹਨਾਂ ਦੀ, ਇਹਨਾਂ ਨੂੰ ਸੁਧਾਰੋ ਪਹਿਲਾਂ, ਛਿੱਤਰਾਂ ਨਾਲ ਕੁੱਟੋ ਤੇ ਲੱਤ ਬਾਂਹ ਤੋੜ ਕੇ ਇਹਨਾਂ ਦੇ ਅੰਦਰ ਸਿੱਟੋ ਇਹਨਾਂ ਦੀ। ਆਪਾਂ ਕੱਢ ਲੈਂਦੇ ਹਾਂ ਫੋਨ ਬਈ ਮੈਨੂੰ ਵਿਊ ਆ ਜਾਣਗੇ, ਚਿੱਟੇ ਵਾਲਾ ਫੜ ਲਿਆ, ਉਹ ਚੀਜ਼ਾਂ ਵੀ ਗਲਤ ਆ। ਇਹਨਾਂ ਨੂੰ ਪਿਆਰ ਨਾਲ ਸਮਝਦੇ ਪਿਆਰ ਨਾਲ ਸਮਝਾ ਲਓ, ਦੂਜੂ ਸਮਝਦੇ ਦੂਜੂ ਸਮਝਾਓ। ਜਿਹੜਾ ਵੀ ਆਪਾਂ ਅੱਜ ਪਿੰਡ ਸਾਰਾ ਇਕੱਠੇ ਹੋਏ ਆ, ਅੱਜ ਇੱਥੇ ਕੋਈ ਫੈਸਲਾ ਕਰਕੇ ਉੱਠਾਂਗੇ। ਜੇ ਕੱਲ੍ਹ ਨੂੰ ਰੋਜ਼ ਰੋਜ਼ ਗੱਲਾਂ ਨਹੀਂ ਹੁੰਦੀਆਂ, ਤੇ ਜਿਹੜਾ ਵੀ ਫੈਸਲਾ ਆਊਗਾ ਉਹ ਸਾਰਾ ਪਿੰਡ ਉਹਨੂੰ ਸਿਰ ਮੱਥੇ ਪ੍ਰਵਾਨ ਕਰੂਗਾ ਜੀ। ਇੰਨੀਆਂ ਬੇਨਤੀਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬਾਈ ਜੀ, ਇੱਕ ਬੇਨਤੀ ਕਰਨੀ ਚਾਹੁੰਦਾ, ਬੁਲਾਰਾ ਤਾਂ ਮੈਂ ਕੋਈ ਹੈ ਨਹੀਂਗਾ। ਪਹਿਲਾਂ ਜਿਹੜੇ ਇੱਥੇ ਲੀਡਰ ਹੈ ਜਾਂ ਮੈਂਬਰ ਹੈ, ਸਾਰੇ ਸਹੁੰ ਪਾਉਣ ਵੀ ਫੋਨ ਵੀ ਨਹੀਂ ਲਾਵਾਂਗੇ। ਇਹ ਮਗਰ ਜਾਂਦੇ ਆ ਫੋਨ। ਜੱਸੇ ਜੱਸੇ ਭਾਈ ਦੇ ਮੁੰਡੇ ਦੀ ਡੈਥ ਹੋਈ ਸੀ ਉੱਥੇ, ਉਹਨੂੰ ਉੱਥੇ ਮੈਂ ਲੈ ਕੇ ਗਿਆ। ਜਿਹੜੇ ਬੰਦੇ ਸੀਗੇ ਉੱਥੇ ਚਾਰ ਜਣੇ ਫੜੇ ਹੋਏ ਸੀ, ਉਹਨਾਂ ਦੇ ਮਗਰ ਵੀਹ ਫੋਨ ਗਏ ਆ ਵੀ ਆਹ ਬੰਦੇ ਨੂੰ ਛੱਡ ਦਿਓ, ਇਹਦਾ ਬਜ਼ੁਰਗ ਹੈ। ਮੈਂ ਨਾਂ ਨਹੀਂ ਨਸ਼ਰ ਕਰਨਾ ਚਾਹੁੰਦਾ। ਫੇਰ ਉਹ ਐਸ ਐਚ ਓ ਨੇ ਇਹਨੂੰ ਛੱਡ ਦਿਆਂ। ਮੈਂ ਕਿਹਾ ਯਾਰ ਮਾਸਟਰ ਮਾਈਂਡ ਇਹ ਹੈ, ਸਾਰਾ ਚੋਰੀ ਦਾ ਸਮਾਨ ਇਹ ਲੈਂਦਾ ਇੱਥੇ ਲੋਕਾਂ ਤੋਂ, ਇਹਨੂੰ ਕਿਵੇਂ ਛੱਡੇਗਾ? ਐਸ ਐਸ ਪੀ ਆਉਣ ਵਾਲਾ, ਮੈਂ ਪੇਸ਼ ਹੋ ਕੇ ਕਹੂੰਗਾ, ਉਹਦੇ ਸਾਹਮਣੇ ਕਹੂੰਗਾ। ਉਹ ਕਹਿੰਦਾ ਚੱਲ ਤੂੰ ਮੇਰਾ ਨਾਂ ਨਾ ਲਈ, ਤੂੰ ਇਹ ਕਹਿ ਦੇ ਵੀ ਮਾਣੂ ਕੀ ਵੇਖਦਾ। ਮੈਂ ਕਿਹਾ ਚੱਲ ਮੈਂ ਤੇਰਾ ਇੰਨੇ ਕੇ ਨੰਬਰ ਬਣਾ ਦੂੰਗਾ, ਮੈਂ ਕਹਿ ਦੂੰਗਾ ਮਾਣੂ ਕੀ ਵੇਖਦਾ। ਸਮਾਧ ਨਹੀਂ, ਇਹ ਤਾਂ ਇਹਨਾਂ ਦੀ ਬਹੁਤ ਕੋਸ਼ਿਸ਼ ਹੈ, ਬਹੁਤ ਇਹ ਰੋਕਦੇ ਆ। ਜਿਹੜੇ ਮੇਰੇ ਨਾਲ ਬੰਦੇ ਗਏ ਸੀ ਉਹ ਵੀ ਮਾਝੀਆਂ ਤੋਂ ਡਰ ਕੇ ਭੱਜੇ ਉੱਥੇ। ਮੈਨੂੰ ਆਂਹਦੇ ਸਾਨੂੰ ਕੰਮ ਹੋ ਗਿਆ, ਅਸੀਂ ਗੱਡੀ ਬਦਲੀ ਕਰਨੀ ਹੈ। ਮੁੜ ਕੇ ਮੈਂ ਉਹਨੂੰ ਹੱਥ ਬੰਨੇ, ਹਨੇਰਾ ਹੋ ਗਿਆ, ਪੁਲਿਸ ਵਾਲਿਆਂ ਨੇ ਸਾਨੂੰ ਯਾਰ ਛੱਡ ਕੇ, ਸਾਡੇ ਕੋਲ ਤਾਂ ਸਾਧਨ ਵੀ ਨਹੀਂ, ਉਹਨਾਂ ਨਾਲ ਬਹਿ ਕੇ ਗਏ ਸੀ। ਸਾਨੂੰ ਰਸਤੇ 'ਚ ਮਿਲਿਆ ਸੀ ਸ਼ਿੰਗਾਰਾ, ਪੁੱਛ ਲਾ ਨਾਲ ਸੀਗੇ। ਹੁਣ ਹੋਰ ਤਾਂ ਨਹੀਂ ਮੈਂ ਕਹਿਣਾ ਚਾਹੁੰਦਾ। ਜੇ ਤੁਰਨਾ ਤਾਂ ਸਹੁੰ ਪਾਓ ਸਾਰੇ ਜਾਣੇ, ਮੈਂ ਫੋਨ ਨਹੀਂ ਲਾਉਂਗਾ। ਪਹਿਲਾਂ ਤਾਂ ਜਿਹਨੇ ਮੈਂਬਰ ਪੰਚਾਇਤ ਨੰਬਰਦਾਰ ਆ ਸਾਰੇ ਸਹੁੰ ਪਾਓ। ਮਗਰੋਂ ਵਾਲਾ ਉੱਥੇ ਤਾਂ ਲਾਣਾ, ਮੈਂ ਤੁਹਾਡੇ ਨਾਲ ਆ, ਮਗਰ ਫੋਨ ਕਰਦੇ ਆ ਵੀ ਇਹਨੂੰ ਛੱਡ ਦਿਓ ਜੀ। ਵੋਟਾਂ ਬਣਾਉਣ ਵਾਲਾ ਮਸਲਾ ਨਾ ਰੱਖੋ ਇਹਨੂੰ, ਠੀਕ ਹੈ ਨਾ? ਸਹੁੰ ਪਾਓ ਸਾਰੇ ਇੱਥੇ ਜਿਹੜੇ ਮੈਂਬਰ ਸਰਪੰਚ ਹੈ ਵੀ ਅਸੀਂ ਉਹਦੇ ਖਿਲਾਫ ਵੀ ਅਸੀਂ ਜਾਵਾਂਗੇ ਨਹੀਂ, ਫੋਨ ਨਹੀਂ ਕਰਾਂਗੇ।
ਠੀਕ ਹੈ ਨਾ? ਨਾ ਮੈਂ ਜ਼ਮਾਨਤ ਦੇਣ ਜਾਊਂਗਾ। ਸਾਰੇ ਜਣੇ ਜਿਹੜੇ ਪਤਵੰਤੇ ਬੰਦੇ ਆ, ਸਹੁੰ ਪਾਓ ਉੱਥੇ।
ਖੜੇ ਹੋ ਜਾਓ ਸਾਰੇ ਜਣੇ।
ਹਾਂ, ਸਾਰੇ ਖੜੇ ਹੋ ਕੇ ਸਹੁੰ ਪਾਓ, ਜਿਹੜੇ ਮੈਂਬਰ ਹੈ, ਨੰਬਰਦਾਰ ਹੈ, ਸਰਪੰਚ, ਪਤਵੰਤੇ ਬੰਦੇ, ਜਿਹੜੇ ਮੇਨ ਲੀਡਰ ਹੈ, ਵੀ ਅਸੀਂ ਫੋਨ ਵੀ ਨਹੀਂ ਲਾਵਾਂਗੇ ਉਹਨਾਂ ਦੇ ਖਿਲਾਫ।
ਉਹ ਦਰਬਾਰ 'ਚ ਮੱਥਾ ਟੇਕ ਕੇ ਜਾਵਾਂਗੇ ਸਹੁੰ ਪਾ ਕੇ।
ਹਾਂ, ਸਹੁੰ ਪਾ ਕੇ, ਬੋਲ ਕੇ ਸਹੁੰ ਪਾਉਣੀ ਹੈ। ਫੇਰ ਜਿਹੜੀ ਕਮੇਟੀ ਬਣਾਉਣੀ ਹੈ, ਖੜਾਂਗੇ। ਮੈਂ ਫ- ਬੰਦਾ ਫੜਾਇਆ ਪਿੰਡ ਦਾ ਸਰਪੰਚ ਨੇ। ਪਹਿਲਾਂ ਮੈਂ ਪੰਜ ਹਜ਼ਾਰ ਰੁਪਏ ਦੇ ਕੇ ਮੇਰਾ ਟਰਾਂਸਫਾਰਮਰ ਲਿਆ, ਇੱਥੇ ਲੀਡਰਾਂ ਕੋਲੇ, ਸਾਰਿਆਂ ਪੰਮੇ ਕੋਲੇ ਗਿਆ। ਚੱਲ ਮੈਂ ਉਹਨੂੰ ਪੰਜ ਹਜ਼ਾਰ ਰੁਪਇਆ ਦੇ ਕੇ ਉਹ ਬੰਦੇ ਨੂੰ ਫੜਾਇਆ। ਫੜਾਉਣ ਤੋਂ ਬਾਅਦ ਬੰਦੇ ਵੀ ਫੜਾਏ ਤੇ ਪਿੰਡ ਦੇ ਬੰਦੇ ਨੇ ਉਹਨੇ ਜ਼ਮਾਨਤ ਦਿੱਤੀ ਹੈ।
ਇਹ ਮਾੜੀਆਂ ਗੱਲਾਂ।
ਉਹ ਆਂਹਦਾ ਮੈਨੂੰ ਫਲਾਣੇ ਸਰਪੰਚ ਨੇ ਭੇਜਿਆ। ਉਹਦਾ ਦੱਸੋ ਕੀ ਹੱਲ ਕਰੋਗੇ? ਠੀਕ ਹੈ ਨਾ? ਮਗਰੋਂ ਮਗਰ ਨਹੀਂ ਜਾਣਾ, ਫੋਨ ਵੀ ਲਾਊਗਾ ਉਹ, ਆਦੇ ਪੁੱਤ ਦੀ ਸਹੁੰ ਖਾ ਕੇ ਜਾਵੇ ਵੀ ਮੈਂ ਫੋਨ ਵੀ ਨਸ਼ੇ ਵਾਲੇ ਦੇ ਮਗਰ ਨਹੀਂ ਲਾਊਂਗਾ। ਹਾਂ
ਭਲਾ ਨਸ਼ੇ ਵਾਲਾ, ਭਲਾ ਚੋਰੀ ਵਾਲਾ, ਕੋਈ ਵੀ ਆਪਾਂ
ਹਾਂ, ਚੋਰੀ ਵਾਲਾ ਨਹੀਂ ਲਾਊਂਗਾ। ਉਹ ਇੱਥੇ ਕਹੇ ਕਿ ਹਾਂਜੀ ਹੁੰਦੀ ਹੈ, ਮਗਰ ਪੰਜਾਹ ਫੋਨ ਜਾ ਵੜਦੇ ਉਹਨਾਂ ਦੇ।
ਇੱਕ ਆਹ ਬੋਲਣ ਲੱਗੇ ਨਾ ਜੱਜ ਕਰਿਆ ਕਰੋ ਯਾਰ।
ਗੱਲ ਤਾਂ ਬਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਜਿਵੇਂ ਬਾਈ ਨੇ ਕਿਹਾ ਨਾ ਭੁੱਟੋ ਨੇ ਵੀ ਸਾਰੀ ਪੰਚਾਇਤ ਸਹੁੰ ਖਾਵੇ ਤੇ ਸਾਰੀਆਂ ਪੰਚਾਇਤਾਂ ਜਿੰਨੇ ਵੀ ਆਪਣੇ ਪਿੰਡ ਦੇ ਮੋਹਤਬਾਰ ਨੇ ਵੀ ਉਹ ਬੰਦੇ ਕਸਮ ਖਾਣ, ਬਿਲਕੁਲ ਬਾਈ ਦੀ ਗੱਲ ਸਹੀ ਆ। ਪਰ ਇਹ ਗੱਲ ਦੇ ਨਾਲ ਨਾਲ ਸਾਰਾ ਪਿੰਡ ਵੀ ਇਹ ਆਪਾਂ ਜਿੰਨੇ ਬੈਠੇ ਕਸਮ ਚੱਕੀਏ ਵੀ ਅਸੀਂ ਵੀ ਇਹਨਾਂ ਦੇ ਬੰਦਿਆਂ ਦੇ ਨਾਲ ਖੜਾਂਗੇ, ਕੱਲ ਨੂੰ ਕੋਈ ਉੱਨੀ ਇੱਕੀ ਹੁੰਦੀ ਆ, ਠੀਕ ਹੈ ਕਿ ਨਹੀਂ ਜੀ?
ਫੋਨ ਆਇਆ, ਸਾਰੇ ਪਹੁੰਚਣਗੇ ਉੱਥੇ। ਹਾਂ, ਇਹ ਹਟੂਗਾ ਇੱਥੋਂ ਨਸ਼ਾ।
ਜਿਵੇਂ ਹੁਣ ਪਿਛਲੀ ਵਾਰ ਇੰਨੀ ਸਾਰੀ ਸੰਗਤ ਬੈਠੀ ਆ, ਗੋਲੇ ਦੇ ਨਾਲ ਜਦੋਂ ਆਪਣਾ ਬਾਹੋ ਇੱਥੋਂ ਭਜਾਏ ਨੇ, ਗੋਲੇ ਨੇ ਉੱਥੇ ਸਾਰੀ ਸੰਗਤ ਦੇ ਵਿੱਚ ਖੜ ਕੇ ਮਤਾ ਪਾਇਆ ਸੀਗਾ ਤੇ ਸੰਗਤ ਨੇ ਵੀ ਗੋਲੇ ਦਾ ਸਾਥ ਦਿੱਤਾ ਸੀਗਾ, ਠੀਕ ਹੈ ਨਾ? ਉਵੇਂ ਹੀ ਕੰਮ ਕੀਤਾ ਜਾਵੇ, ਕੋਈ ਬਾਹਲੀ ਵੱਡੀ ਗੱਲ ਨਹੀਂ ਗੀ। ਜੇ ਆਪਾਂ ਕਹਿ ਦਈਏ ਵੀ ਆਪਣਾ ਪਿੰਡ ਆਪਣੇ ਤੋਂ ਸੁਧਰਨਾ ਨਹੀਂ, ਆਪਾਂ ਘੰਟੇ 'ਚ ਸੁਧਾਰ ਸਕਦੇ ਹਾਂ। ਸਾਰੀ ਸੰਗਤ ਰਲ ਕੇ ਸਾਥ ਦਿਓ। ਹਰ ਇੱਕ ਘਰ ਦੇ ਬੰਦੇ ਲੱਗੇ ਹੋਏ ਨੇ, ਹੁਣ ਆਪਾਂ ਕਹਿ ਨਹੀਂ ਸਕਦੇ ਕੁਝ। ਸਾਡੇ ਕੋਲ ਗੁਰੂ ਘਰ ਵੱਲੋਂ ਖੁਰਾਕ ਦਿੱਤੀ ਜਾਣੀ ਚਾਹੀਦੀ ਆ। ਦੋ ਗੁਰੂ ਘਰ ਨੇ ਪਿੰਡ ਦੇ, ਦੋਨੇ ਗੁਰੂ ਘਰ ਖੁਰਾਕ ਦੇ ਸਕਦੇ ਨੇ, ਘਿਓ ਦੇ ਸਕਦੇ ਨੇ, ਦੁੱਧ ਪਾਣੀ ਸਭ ਕੁਝ ਦੇ ਸਕਦੇ ਨੇ। ਪਿੰਡ ਇੱਥੇ ਇਕੱਠਾ ਕਰ ਸਕਦਾ, ਕੀ ਨਹੀਂ ਕਰ ਸਕਦਾ ਨਗਰ? ਕਿਸੇ ਕੈਂਪ 'ਚ ਛੱਡਣ ਦੀ ਲੋੜ ਨਹੀਂ ਗੀ। ਇੱਥੇ ਇਹਨਾਂ ਦੀ ਰਾਖੀ ਆਪਾਂ ਆਪ ਕਰ ਸਕਦੇ ਆ। ਉਹਨਾਂ ਨੂੰ ਸਮਝਾਵਾਂਗੇ, ਉਹਨਾਂ ਦੇ ਮਾਂ ਪਿਓ ਇੱਥੇ ਉਹਨਾਂ ਦੀ ਰਾਖੀ ਕਰਨਗੇ। ਕਰੋਨਾ ਮੌਕੇ ਨਹੀਂ ਉੱਥੇ ਤਾੜੇ ਸੀ ਸਕੂਲ 'ਚ, ਉਦੋਂ ਨਹੀਂ ਮਾਂ ਪਿਓ ਉੱਥੇ ਰੋਟੀ ਫੜਾਉਣ ਜਾਂਦੇ ਸੀਗੇ।
ਸਾਰਿਆਂ ਨੂੰ ਪਤਾ, ਬਸ ਐਂ ਕਹਿ ਦਿੰਦਾ ਮੇਰਾ ਨਾਂ ਨਾ ਲਿਓ। ਜਦੋਂ ਉੱਥੇ ਚਾਰ ਬੰਦੇ ਇਕੱਠੇ ਹੋ ਜਾਂਦੇ ਆ, ਦੋ ਬੰਦਿਆਂ ਦੇ ਪੈਰ ਪਿੱਛੇ ਨੂੰ ਹੁੰਦੇ, ਦੋ ਦੇ ਗਾਂਹ ਨੂੰ ਹੁੰਦੇ ਆ, ਉੱਥੇ ਮੇਰੇ ਵਰਗਾ ਇਕੱਲਾ ਰਹਿ ਜਾਂਦਾ। ਫਿਰ ਗੱਲਾਂ ਕਰਦੇ ਆ, ਭੈਣਾ ਉਹ ਤਾਂ ਆਪਦੇ ਨੰਬਰ ਬਣਾਉਂਦਾ। ਇਹ ਨੰਬਰ ਬਣਾਉਣ ਵਾਲੇ ਚੱਕਰਾਂ 'ਚ ਨਾ ਪਾਓ। ਚੱਕਰ ਜਿਹੜਾ ਹੈਗਾ ਉਹ ਆਪਾਂ ਨੂੰ ਸਾਰਿਆਂ ਨੂੰ ਪਤਾ। ਜ਼ਿਆਦਾਤਰ ਪ੍ਰੋਬਲਮ ਇਹੀ ਆਉਂਦੀ ਆ, ਕਿਸੇ ਦਾ ਨਾਮ ਲੈ ਕੇ ਨਹੀਂ ਕੋਈ ਰਾਜੀ ਹੈਗਾ। ਜਿਹੜੇ ਜਿਹੜੇ ਵੇਚਦੇ ਉਹਨਾਂ ਦੇ ਨਾਲ ਖਾਓ ਜਿਹਨਾਂ ਜਿਹਨਾਂ ਦਾ ਪਤਾ। ਮੈਂ ਹੁਣ ਇੱਥੇ ਸ਼ਰੇਆਮ ਕਹਿੰਦਾ ਸਾਰਿਆਂ ਸਾਹਮਣੇ, ਜਿਹੜੇ ਜਿਹੜੇ ਪਹਿਲਾਂ ਫੜਾਏ ਆ ਆ ਪਿਛਲੇ ਛੇ ਸੱਤ ਮਹੀਨੇ, ਉਹ ਸਾਰੇ ਹੀ ਵੇਚਦੇ ਆ। ਇੱਕ ਤਾਂ ਮੋੜ ਤੇ ਘਰ ਆ, ਉਹ ਕੇਵਲ ਆਇਆ ਬਾਹਰੋਂ, ਜਾਂ ਜਿੰਨੇ ਵੀ ਹੋਰ ਬਾਹਰੋਂ ਆਏ ਆ ਸਾਰੇ, ਆਪਣਾ ਜੇਲ੍ਹ ਚੋਂ ਆਏ ਆ, ਸਾਰੇ ਹੀ ਵੇਚਦੇ ਆ। ਸਭ ਤੋਂ ਪਹਿਲਾਂ ਨਾਂ ਲਿਖਾਓ। ਹਾਂ, ਅਸੀਂ ਆ ਛੇ ਮਹੀਨੇ ਸੱਤ ਮਹੀਨੇ ਪਹਿਲਾਂ ਫੜਾਏ ਸੀ, ਉਹਨਾਂ ਨੇ ਸਾਡੇ ਘਰੇ ਧਮਕੀਆਂ ਦੇ ਭੇਜੇ।
ਲੱਖੀ ਦਾ ਮੁੰਡਾ ਹੈਗਾ।
ਉਹਨਾਂ ਮੇਨ ਕੰਮ ਆ ਨਾਲ ਲਿਖਾਓ। ਹਾਂ,
ਸ਼ਰੇਆਮ ਹੀ ਚੱਲਦਾ ਉੱਥੇ ਕੰਮ ਯਾਰ।
ਸ਼ਰੇਆਮ ਹੀ ਚੱਲਦਾ, ਸਾਰਿਆਂ ਨੂੰ ਪਤਾ।
ਜਿਹੜੇ ਬੰਦੇ ਆਏ ਆ, ਨਹੀਂ ਪਤਾ ਗੱਲ ਉਹਨਾਂ ਦੀ ਬਾਤ ਕਿਹੜੇ ਘਰੇ
ਮੈਨੂੰ ਮਾੜਾ ਦੱਸ ਦੇ ਬਸ, ਮੈਂ ਬੋਲ ਦਿੰਦਾ।
ਸੰਗਤ ਸਾਰੀ ਇਕੱਠੀ ਆ, ਜਿਹੜੇ ਵੇਲੇ
ਪੁੱਛ ਲਾ ਕੌਣ ਦੇ ਕੇ ਆਏ।
ਸਾਰੇ ਇੱਥੋਂ ਸਹੁੰ ਪਾ ਕੇ ਘਰੇ ਚੱਲਾਂਗੇ ਉਹਨਾਂ ਦੇ।
ਇੱਕ ਬੇਨਤੀ ਹੋਰ ਆ, ਜਿਹੜਾ ਆਪਣਾ ਟੈਕਸੀ ਸਟੈਂਡ ਆ ਨਾ, ਉਹਨੂੰ ਆਪਾਂ ਉੱਥੋਂ ਬਾਹਰ ਕੱਢ ਲਈਏ। ਟੈਕਸੀ ਸਟੈਂਡ ਬਾਹਰ ਕੱਢ ਕੇ ਉੱਥੇ ਕੋਈ ਬੰਦਾ, ਕੋਈ ਸਰਕਾਰੀ ਆਪਣਾ ਹਸਪਤਾਲ ਆ, ਉੱਥੇ ਕੋਈ ਬੰਦਾ, ਕੋਈ ਚੌਂਕੀਦਾਰ ਆ ਹਸਪਤਾਲ ਵੱਲੋਂ, ਜਿਹੜੀ ਵੀ ਆਪਣੀ ਕਮੇਟੀ ਬਣੀ ਉਹ ਲਾਈ, ਕਿਉਂਕਿ ਸਾਰਾ ਸਿਸਟਮ ਸਟਾਰਟ ਮੰਡੀ ਦੇ ਹਸਪਤਾਲ 'ਚ ਹੀ ਹੁੰਦਾ। ਮੰਡੀ ਦਾ ਜਦੋਂ ਓਪਨ ਆ, ਉੱਥੇ ਬੰਦਾ ਫਿਰ ਦੂਰ ਦੇਖ ਜਾਂਦਾ। ਉਹ ਜਿਹੜੇ ਟੈਕਸੀ ਸਟੈਂਡ ਵਾਲੇ ਵਿਚਾਰੇ, ਉਹ ਉਹਨਾਂ ਕੋਲ ਹੀ ਲੈਣ ਦੇਣ ਚੱਲੀ ਜਾਂਦਾ।
ਕੈਮਰੇ ਲੱਗ ਜਾਣ।
ਕੋਈ ਗੇੜਾ ਲੈਣ ਗਿਆ ਤੇ ਆਉਂਦਾ, ਕੋਈ ਆਪਣਾ ਗੱਡੀ ਬੁੱਕ ਕਰਨ ਆਇਆ ਗਿਆ ਫੜਾ ਜਾਂਦਾ। ਪਹਿਲਾਂ ਟੈਕਸੀ ਸਟੈਂਡ ਦਾ ਹੱਲ ਕਰ, ਉਹਨੂੰ ਕਿਤੇ ਵੀ ਬਾਹਰ ਕੱਢ ਦੇ, ਸਾਰਾ ਸਿਸਟਮ।
ਗਾਂਧੀ ਉੱਥੇ ਪਿਆ, ਗਾਂਧੀ ਉੱਥੇ ਪਿਆ ਵਾ ਯਾਰ।
ਆਪਣੀ ਸਾਰੀ ਸੰਗਤ ਬੈਠੀ ਆ, ਸਾਰੀ ਸੰਗਤ ਹੀ ਆਪਾਂ ਉੱਥੇ ਕਰਦੇ
ਰੇਹਣ ਵਾਲੇ ਸਾਰੇ ਪਤਾ ਸਾਰਿਆਂ ਨੂੰ, ਜਿਹੜਾ ਨਾਂ ਲੈ ਕੇ ਨਹੀਂ ਕੋਈ ਰਾਜੀ।
ਉਹ ਉਹ ਜਗ੍ਹਾ ਹਸਪਤਾਲ ਦੀ ਆ, ਉਹ ਟੈਕਸੀ ਸਟੈਂਡ ਬਾਹਰ ਕਰਾਊ ਉਹਨਾਂ ਦਾ ਬਸ।
ਤੇ ਆਪਾਂ ਹੀ ਕਰਾਉਣਾ ਨਾ, ਉਹ ਨਗਰ ਨਹੀਂ ਤੇ ਆਪਾਂ ਹੁਣ ਬੈਠੇ ਆ। ਅੱਧੇ ਜ਼ਿਆਦਾ ਇਹ ਟੈਕਸੀ ਸਟੈਂਡ ਵਾਲੇ ਪੀਂਦੇ ਆ। ਮੇਨ ਕੰਮ ਤਾਂ ਜਿਹੜਾ ਹੈਗਾ, ਨਾਮ ਬੰਦਿਆਂ ਦੇ ਪਤਾ ਸਾਰਿਆਂ ਨੂੰ। ਮੈਂ ਬਾਈ ਨੂੰ ਮਤਲਬ ਕਿ ਸਾਰਿਆਂ ਨੂੰ ਸਿਆਣਦਾ ਹੈਗਾ, ਨਾ ਪੁੱਛ ਪੁੱਛ ਕੇ ਦੱਸ ਦੂੰ। ਜਿਹਨਾਂ ਨੂੰ ਨਾ ਪਤਾ, ਨਾ ਲਿਖਾਓ। ਦੇਖੋ ਗੱਲ ਠੀਕ ਹੁੰਦੀ ਐ, ਐਵੇਂ ਆਪਾਂ ਕੰਮ ਕਰ ਲੈਂਦੇ ਆ, ਬਾਅਦ ਵਿੱਚ ਕੋਈ ਵੇਖਦਾ ਲਿਹਾਜੀ ਮੁੰਡਾ ਆਪਾਂ ਵਿੱਚ ਕਹਿ ਦੇ ਨਹੀਂ ਯਾਰ ਫਲਾਨਾ ਨਹੀਂ ਹੈਗਾ।
ਆ ਬੈਗ ਫੜਾ ਦੇ।
ਚੁੱਪ। ਕੋਈ ਵੀ ਚੀਜ਼ ਦੀ ਲੋੜ ਆ, ਅਸੀਂ ਤੁਹਾਡੇ ਨਾਲ ਆ। ਠੀਕ ਹੈ ਜੀ, ਬਹੁਤ ਬਹੁਤ ਮਿਹਰਬਾਨੀ। ਕੋਈ ਦੁੱਧ ਦੀ ਲੋੜ, ਘਿਓ ਦੀ ਲੋੜ ਆ, ਮਾਇਆ ਦੀ ਲੋੜ ਆ, ਠੀਕ ਆ।
ਘਰੇ ਜਾਣ ਦੀ ਲੋੜ ਨਹੀਂ, ਅਨਾਉਂਸਮੈਂਟ ਕਰਾ ਦਿਓ। ਘਰੇ ਤਾਂ ਆਪਾਂ ਗਏ ਵੀ ਅੱਗੇ, ਅੱਗੇ ਕਿਹੜਾ ਗਏ ਨਹੀਂ ਆਪਾਂ ਉਹਨਾਂ ਦੇ ਘਰੇ, ਅੱਗੇ ਕਿਹੜਾ ਹਟ ਗਏ।
ਨਹੀਂ ਜਾਣਾ, ਨਹੀਂ ਜਾ ਕੇ ਪਿੰਡ 'ਚ ਗੇੜਾ ਦਿਓ।
ਕਿਹਦੇ ਨਹੀਂ, ਪਿੰਡ 'ਚ ਗੇੜਾ ਦੇਣ ਦਾ ਹੱਕ ਬਣਦਾ ਸਾਰਿਆਂ ਨੂੰ, ਸਾਰਿਆਂ ਨੂੰ, ਦੁਕਾਨਾਂ ਵਾਲਿਆਂ ਨੂੰ ਜਿਹੜਾ ਸੂਚਿਤ, ਜਿੰਨੀਆਂ ਆਪਣੀਆਂ ਡਾਕਟਰ ਵਾਲੀਆਂ ਦੁਕਾਨਾਂ ਸਾਰੀਆਂ, ਸਾਰਿਆਂ ਮੈਡੀਕਲਾਂ ਨੂੰ, ਸਾਰਿਆਂ ਨੂੰ ਸਲਾਹ ਦਿੱਤੀ ਜਾਵੇ ਵੀ ਭਾਈ ਇਸ ਤੋਂ ਬਾਅਦ ਤੁਸੀਂ ਕੋਈ ਨਹੀਂ ਕਰਨੀ। ਹਾਂ, ਮੈਂ ਸਭ ਤੋਂ ਪਹਿਲਾਂ ਤੁਸੀਂ ਮੈਡੀਕਲ ਵਾਲਿਆਂ ਨੂੰ ਸੂਚਿਤ ਕਰਨਾ ਪਊਗਾ ਤੁਹਾਨੂੰ ਵੀ ਨਸ਼ੇ ਵਾਲੀ ਕੋਈ ਵੀ ਗੋਲੀ ਫੜੀ ਜਾਂਦੀ ਆ ਜਾਂ ਕੱਲ ਨੂੰ ਕੋਈ ਬੰਦਾ ਲਿਆ ਕੇ ਕਿਸੇ ਨੇ ਨਾਂ ਲੈਤਾ, ਜ਼ਿੰਮੇਵਾਰ ਉਹ ਹੋਊਗਾ।
ਬਾਈ ਜੀ, ਤੇ ਸਾਰਿਆਂ ਨੇ ਸਾਥ ਦੇਣਾ, ਕੱਲਾ ਕੱਲਾ ਜਦੋਂ ਵੀ ਮਾੜਾ ਜਿਹਾ ਫੋਨ ਕਰਾਂ ਮੈਂ, ਨਾਲ ਦੀ ਨਾਲ ਬਾਈ ਸਾਰਿਆਂ ਨੇ ਇਕੱਠੇ ਹੋਣਾ। ਇਹ ਨਾ ਹੋਵੇ ਇੱਕ ਨੇ ਗੱਲ ਮਤਲਬ ਬੈਠੇ ਹੋ ਜੇ।
ਫਿਰ ਬੰਦ ਹੀ ਕਰ ਲਾ।
ਸਹੀ ਆ, ਬੋਲਣ ਦਾ ਪਤਾ ਤਾਂ ਲੱਗੇ ਭੈਣ ਵੀ ਇਕੱਠ ਹੋਇਆ।
ਇਹ ਜਦੋਂ ਪਹਿਲਾਂ ਵੀ ਆਪਣੇ ਮੁੱਦੇ ਕਈ ਉੱਠੇ ਸੀਗੇ, ਕਿਉਂਕਿ ਬਾਈ ਜੀ ਜਦੋਂ ਉਹ ਲਿਹਾਜ਼ਾਂ ਫਿਰ ਫੋਨ ਲੱਗ ਜਾਂਦੇ ਵਿੱਚ, ਕਿਉਂਕਿ ਮੇਨ ਗੱਲ ਇਹ ਆ ਵੀ ਜਿੰਨੇ ਆਪਾਂ ਸਾਰੇ ਰੱਬੀ ਰੂਪ ਬੈਠੇ ਆ, ਉਹਨਾਂ ਨੂੰ ਥੋੜਾ ਥੋੜਾ ਲਾਲਚ ਦਿੱਤਾ ਜਾਵੇ। ਚਲੋ ਜਿਹੜਾ ਨਸ਼ਾ ਕਰਦਾ ਹੌਲੀ ਹੌਲੀ ਹਟਾਉਣਾ ਪਊਗਾ ਉਹਨੂੰ, ਉਹਨੂੰ ਕੋਈ ਘਿਓ ਦਾ ਲਾਲਚ ਦਿੱਤਾ ਜਾਵੇ, ਕਿਸੇ ਖੁਰਾਕ ਦਾ ਲਾਲਚ ਦਿੱਤਾ ਜਾਵੇ, ਤੇ ਕਿਉਂਕਿ ਉਸ ਤੋਂ ਮਤਲਬ ਥੋੜੇ ਥੋੜੇ ਉੱਠ ਉੱਠ ਜਾਣਗੇ ਨਸ਼ੇ ਨੂੰ। ਤੇ ਜ਼ਿਆਦਾਤਰ ਸਾਡਾ ਗੋਬਿੰਦਗੜ੍ਹ ਦੇ ਵਿੱਚ ਹੀ ਬਹੁਤ ਜ਼ਿਆਦਾ ਢੇਰ ਲੱਗਿਆ ਪਿਆ ਨਸ਼ੇ ਨੂੰ।
ਪਾਇਆ ਜਾਵੇ
ਘਿਓ ਨਹੀਂ ਦੇਣਾ ਉਹਨਾਂ ਨੂੰ, ਛੱਤਰ ਦੇਣੇ ਆ।
ਉਹਨੂੰ ਬਾਈ ਯਾਰ ਇੱਕ ਬੇਨਤੀ ਆ
ਬਾਈ ਓਏ, ਮੈਂ ਮੈਂ ਦਸ ਬੰਦੇ ਗਏ, ਦਸ ਬੰਦੇ ਮਿਲਾ ਪਿਆ ਸੀ ਆ ਭੁੱਟੋ ਨਾਲ ਸੀ। ਜਦੋਂ ਘਰੇ ਵੜੇ ਤੇਰੇ ਵਰਗੇ ਸੀ ਸਾਰੇ ਪਿੱਛੇ ਲੱਤਾਂ ਖਿੱਚਦੇ। ਮੈਂ ਫੇਰ ਖੁੱਲੇ ਚੱਲ ਜੀ ਕੇ ਪਰਾਂ ਮੋਟਰ ਤੇ ਜਾ ਕੇ, ਠੀਕ ਆ, ਪੁਲਿਸ ਦੇ ਗਏ, ਅਸੀਂ ਪਿੱਛੋਂ ਆ ਭੈਣ ਦੇ ਬੰਦੇ ਪਹਿਲਾਂ
ਬੰਦੇ ਪਹਿਲਾਂ ਆ ਗਏ।
ਚਾਰ ਵਜੇ ਫੋਨ ਨੂੰ ਪਹਿਲਾਂ ਚਾਰ ਘੰਟੇ
ਹਾਂ,
ਦਾ ਬੰਦਾ
ਅਜੇ ਫੋਨ ਇਹਨੂੰ ਲਾਤਾ ਤੈਨੇ ਨੂੰ ਆਜੋ, ਕਹਿੰਦਾ ਆਜੋ, ਕੀ ਬੰਦੇ ਨੂੰ ਪੁਲਿਸ ਨੂੰ ਫੜਾ ਕੇ ਕਰੂ ਤੇ ਕੀ ਕਰੂ ਬੰਦਾ।
ਸਾਰੀ ਤੇਰਾ ਉੱਤੇ ਗੇੜਾ, ਸਾਰੀ ਸਾਰੀ ਪਬਲਿਕ ਨੇ, ਸਾਰੀ ਸੰਗਤ ਨੇ ਗੇੜਾ ਕੱਢਣਾ, ਇੱਕ ਵਾਰੀ ਸੁਣਵਾਈ ਕਰਨੀ ਉਹਨਾਂ ਨੂੰ।
ਉਹ ਗੇੜਾ ਕੱਢਣ ਵਾਲਾ ਤਜਰਬਾ ਨਾ ਆਹ ਲੱਕੀ ਵਰਗੇ ਬੈਠੇ ਆ, ਗਏ ਵੀ ਸੀ, ਉਲਟਾ ਪੈ ਗਿਆ ਸੀ ਬਈ। ਇਹ ਵੀ ਗੱਲ ਨਾਲ ਆ, ਆਪਾਂ ਇੱਥੇ ਗੱਲਾਂ ਕਰੀ ਜਾਂਦੇ ਆ, ਬਾਹਰ ਨਿਕਲਦੇ ਵੀਹਾਂ ਦੀ ਬੋਲੀ ਬਦਲ ਜਾਣੀ।
ਹਾਂ ਹਾਂਜੀ, ਇਹੀ ਗੱਲ ਆ।
ਠੀਕ ਹੈ ਨਾ? ਤੂੰ ਬਸਤੀ ਚ ਉੱਠ ਕੇ ਕਹਿਤਾ ਵੀ ਬਸਤੀ ਚੋਂ ਕੰਮ ਆਉਂਦਾ, ਅੱਸੀ ਪਰਸੈਂਟ ਲੋਕ ਬਸਤੀ ਚ ਕੰਮ ਹੀ ਨਹੀਂ। ਤੜਕੇ ਭੱਠੇ ਤੋਂ ਲੈ ਕੇ ਕੰਮ ਵਾਲੀਆਂ ਬੁੜੀਆਂ ਤੱਕ ਕਹਿ ਲਓ, ਬਸਤੀ ਆਉਂਦੇ ਕਹਿ ਲਓ, ਅੱਸੀ ਪਰਸੈਂਟ ਬਸਤੀ ਆ ਜਿਹੜੀ ਕੰਮ ਚ ਸਾਰੇ ਆਪਣੇ ਜੱਟਾਂ ਨਾਲੋਂ ਪਹਿਲਾਂ ਨਿਕਲਦੀ ਆ। ਸਾਡੇ ਬੰਦੇ ਸੁੱਤੇ ਪਏ ਨੇ ਜਦੋਂ ਕੰਮ ਨੂੰ ਨਿਕਲਦੇ ਆ। ਸਿਰਫ ਪੰਦਰਾਂ ਤੋਂ ਵੀਹ ਪਰਸੈਂਟ ਬੰਦੇ ਆ ਕਿ ਉਹ ਬਸਤੀਆਂ ਦੇ ਨਾਲ ਖੜਨ ਨੂੰ ਲੋੜ ਆ, ਸਾਰੇ ਸਾਰੇ ਨਾਲ ਖੜਨ।
ਯਾਰ ਬਾਈ, ਗੱਲ ਡਾਕਟਰ ਗੱਲ ਪਤਾ ਕੀ ਹੈ? ਹੁਣ ਤੁਸੀਂ ਆਹ ਹੁੰਦਾ ਕਹੀ ਜਾਂਦੇ ਆ, ਲੱਖੀ ਦੇ ਮੁੰਡੇ ਦਾ ਪਤਾ ਲੱਗ ਗਿਆ ਸਾਨੂੰ, ਸ਼ੇਰੇ ਭਾਈ ਕੇ ਦਾ ਨਹੀਂ ਪਤਾ ਲੱਗਿਆ। ਹਾਂ।
ਭਾਈ ਅਗਲਾ ਇੱਕ ਛੋਟਾ ਜਿਹਾ ਹੋਰ ਸੀ ਭਾਈ, ਇੱਕ ਛੋਟਾ ਜਿਹਾ, ਜਿਵੇਂ ਆਪਾਂ ਜਿਵੇਂ ਛੇ ਸਰਪੰਚ ਚੁਣਿਆ ਹੈ, ਇੱਕ ਗੁਆਂਢ ਦਾ ਇੱਕ ਮੈਂਬਰ ਚੁਣਿਆ, ਉਹ ਗੌਰਵ ਗਵਾੜੀ, ਉਹ ਮੈਂਬਰ ਦੀ ਜ਼ਿੰਮੇਵਾਰੀ ਪੂਰੀ ਤੈਅ ਕਰੋ, ਹਾਲਾਂਕਿ ਤੂੰ ਉਹਦੀਆਂ ਲਿਸਟਾਂ ਦੇਣੀਆਂ।
ਫੇਰ ਤੁਸੀਂ ਨਹੀਂ ਠਾ ਸਕਦੇ, ਫੇਰ ਫਾਰਮੈਲਿਟੀ ਨਾ ਤੁਸੀਂ ਕਰੋ।
ਹੁਣ ਮੁੱਦਾ ਇੱਕ ਨਹੀਂ ਨਿਕਲਣਾ, ਆਪਣੇ ਭਈਆਂ ਦਾ ਮੁੱਦਾ ਨਿਕਲਿਆ ਸੀ, ਆ ਫੇਲ ਹੋ ਗਿਆ ਪੂਰੀ ਤਰ੍ਹਾਂ। ਜਿਹੜੇ ਜਿਹੜੇ ਬੰਦੇ ਗੁਆੜਾਂ 'ਚ ਬੈਠੇ ਆ, ਮੈਂਬਰ ਬੈਠੇ ਆ, ਮੈਂਬਰ ਦੀ ਜ਼ਿੰਮੇਵਾਰੀ ਬਣਾ ਦਿਓ। ਜਿਹੜਾ ਬੰਦਾ ਬਾਹਰੋਂ ਆ ਕੇ ਰਹਿੰਦਾ, ਚਾਹੇ ਉਹ ਕਿਰਾਏ ਤੇ ਰਹਿੰਦਾ ਜਾਂ ਯੂਪੀ ਦਾ ਜਾਂ ਬਿਹਾਰ ਦਾ, ਉਹਦਾ ਸ਼ਨਾਖਤੀ ਕਾਰਡ ਉਹ ਮੈਂਬਰ ਦੀ ਜ਼ਿੰਮੇਵਾਰੀ ਬਣਾ ਦਿਓ।
ਨਹੀਂ ਨਹੀਂ, ਬਾਨੀ ਨਹੀਂ ਦੇਣਾ ਬਾਹਰਲੇ ਬੰਦਾ ਕੋਈ ਨਾ ਵੋਟਰ ਕਾਰਡ ਬਣਨਾ ਹੀ ਨਹੀਂ ਬਾਈ।
ਕੋਈ ਦੇਖੋ, ਮੈਂ ਤਾਂ ਕਿਤੇ ਦੀ ਗੱਲ ਕਰਦਾ, ਅੱਜ ਉਹਨਾਂ ਦੇ ਅੱਜ ਉਹਨਾਂ ਦੇ ਸ਼ਨਾਖਤੀ ਕਾਰਡ ਮੰਗਣ ਲੱਗ ਜਾਓ, ਸੱਤਰ ਪਰਸੈਂਟ ਉੱਠ ਜਾਣੇ ਉਹ। ਉਹ ਉਸੇ ਬੰਦ ਕਰਨ ਨੂੰ ਆਏ ਆ, ਨਾ ਤਾਂ ਰੋਡ ਕਮਿਸ਼ਨ ਆ ਗਈ, ਨਾ ਵੋਟ ਬੈਂਕ ਬਣਾਈ। ਗੱਲ ਕਰਦੇ ਆ ਤਾਂ ਆਪਾਂ ਨੂੰ ਮੈਂ ਉਹਨਾਂ ਦੇ ਸ਼ਨਾਖਤੀ ਕਾਰਡ ਮੰਗਣ ਲੱਗ ਜਾਓ, ਸੱਤਰ ਪਰਸੈਂਟ ਵੈਸੇ ਖਿਸਕ ਜਾਣੇ ਉਹ।